ਉੱਘੇ ਗਾਇਕ ਮਾਸਟਰ ਸਲੀਮ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਦੀ ਮਦਦ ਲਈ ਨਿਤਰੇ। ਪਿੰਡ ਰੱਤਾ, ਅਬਦਾਲ, ਹਵੇਲੀਆਂ ਅਤੇ ਹੋਰ ਨੇੜਲੇ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਪਹੁੰਚਾਈ ਰਾਹਤ ਸਮੱਗਰੀ। ਜਿੱਥੇ ਇਸ ਵੇਲੇ ਹਲਕਾ ਡੇਰਾ ਬਾਬਾ ਨਾਨਕ ਹੜ੍ਹ ਦੀ ਮਾਰ ਝੱਲ ਰਿਹਾ ਹੈ, ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੀਤੇ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਨੂੰ ਰਾਸ਼ਨ ਅਤੇ ਪਸ਼ੂਆਂ ਨੂੰ ਚਾਰਾ ਦਿੱਤਾ ਜਾ ਰਿਹਾ ਹੈ। ਹੁਣ ਇਸ ਮੁਹਿੰਮ ਵਿੱਚ ਵੱਡੀਆਂ ਵੱਡੀਆਂ ਸੈਲੀਬ੍ਰਿਟੀ ਵੀ ਇਸ ਮੁਹਿੰਮ ਵਿੱਚ ਕੁੱਦ ਗਈਆਂ ਹਨ। ਅੱਜ ਉੱਘੇ ਗਾਇਕ ਮਾਸਟਰ ਸਲੀਮ ਅਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰੱਤਾ, ਅਬਦਾਲ, ਹਵੇਲੀਆਂ, ਮਾਹਲ ਨੰਗਲ ਅਤੇ ਹੋਰਲੇ ਨੇੜਲੇ ਪਿੰਡਾਂ ਵਿੱਚ ਘਰਾਂ ਵਿੱਚ ਜਾ ਕੇ ਰਾਹਤ ਸਮੱਗਰੀ ਪਹੁੰਚਾਈ ਗਈ। ਇਸ ਮੌਕੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਮਾਸਟਰ ਸਲੀਮ ਨੇ ਦੱਸਿਆ ਕਿ ਹਲਕਾ ਡੇਰਾ ਬਾਬਾ ਨਾਨਕ ਦਾ ਮਾਹੌਲ ਦੇਖ ਕੇ ਦਿਲ ਨੂੰ ਬਹੁਤ ਦੁੱਖ ਲੱਗਾ ਅਤੇ ਇਸ ਹੜ੍ਹ ਦੀ ਮਾਰ ਨੇ ਫਸਲਾਂ, ਘਰਾਂ ਅਤੇ ਹੋਰ ਜ਼ਿੰਦਗੀਆਂ ਨੂੰ ਕਾਫੀ ਨੁਕਸਾਨ ਪਹੁੰਚਾਇਆ। ਉਹਨਾਂ ਨੇ ਕਿਹਾ ਕਿ ਇਸ ਕੁਦਰਤੀ ਮਾਰ ਦੇ ਨਾਲ ਸਾਰਾ ਪੰਜਾਬ ਪੰਜਾਬੀਆਂ ਦੇ ਨਾਲ ਖੜਾ ਹੈ ਅਤੇ ਸਾਡੇ ਵੱਲੋਂ ਜੋ ਵੀ ਸਰਦਾ ਬਣਦਾ ਹੈ, ਇਸ ਮੁਹਿੰਮ ਵਿੱਚ ਮਦਦ ਲਈ ਹਿੱਸਾ ਪਾਇਆ ਜਾਏਗਾ।
ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਅ, ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਅ, ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਜੋ ਵੀ ਹੋ ਸਕਿਆ ਉਹ ਕਰਾਂਗੇ।
ਕਿਹੜੇ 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 ਪਿੰਡ ਸਰ ਵਿਜ਼ਿਟ ਕਰਕੇ ਆਏ ਜੀ?
ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ, ਟੂ ਮੱਚ ਪਾਣੀ ਹੈ ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ?
ਜੀ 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 ਰੱਤਾ, ਅਬਦਾਲ, ਹਵੇਲੀਆਂ।
ਅਬਦਾਲ, ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਉਧਰ ਜਾਣਾ ਚਾਹੁੰਦੇ ਹਾਂ।
ਸਰ, ਹੋਰ ਵੀ ਆਪਣਾ ਹੜ੍ਹ ਪ੍ਰਭਾਵਿਤ ਕਾਫੀ ਏਰੀਆ ਨੇ।
ਉੱਧਰ ਵੀ ਜਾਵਾਂਗੇ ਜੀ, ਉਧਰ ਵੀ ਜਾਵਾਂਗੇ। ਹਰ ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ।
ਹੋਰ-
ਬਾਕੀ ਹੋਰ ਵੀ ਸਾਡੇ ਬੜੇ ਅਹ, ਭੈਣਾਂ ਭਰਾ ਲੱਗੇ ਹੋਏ ਨੇ ਸਾਰੇ। ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ, ਬਿਲਕੁਲ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਅਹ, ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ।
ਪਰ ਕਿੰਨੇ ਦਿਨ ਲਾਓਗੇ ਹੋਰ?
ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ।
ਸਰ, ਹੋਰ ਜਿਹੜੀ ਸੈਲੀਬ੍ਰਿਟੀ ਹੈ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਭਾਜੀ, ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ।